ਜੇਕਰ ਤੁਸੀਂ ਵੀ ਆਪਣੇ ਵਾਹਨ ਦੇ ਉੱਤੇ ਕਿਤੇ ਬਾਹਰ ਜਾਂਦੇ ਹੋ ਤਾਂ ਤੁਹਾਡੇ ਕੋਲ ਜਿਹੜੇ ਦਸਤਾਵੇਜ਼ ਨੇ ਉਹ ਨਹੀਂ ਨੇ, ਨਾ ਹੀ ਤੁਹਾਡੇ ਕੋਲ ਜਿਹੜੀ ਆ ਉਹਨਾਂ ਦੀ ਫੋਟੋ ਖਿੱਚੀ ਹੋਈ ਆ, ਜਿਵੇਂ ਕਿ ਡਰਾਈਵਿੰਗ ਲਾਇਸੈਂਸ ਹੋ ਗਿਆ, ਵਾਹਨ ਦੀ ਆਰਸੀ ਹੋ ਗਈ, ਪੋਲਿਊਸ਼ਨ ਹੋ ਗਿਆ ਤੇ ਇੰਸ਼ੋਰੈਂਸ ਹੋ ਗਈ, ਤਾਂ ਤੁਸੀਂ ਚੁੱਪਚਾਪ ਜਿਹੜੇ ਉੱਥੇ ਅਧਿਕਾਰੀ ਨੇ ਤੁਹਾਨੂੰ ਰੋਕ ਲੈਂਦੇ ਨੇ, ਉਹਨਾਂ ਦੇ ਕੋਲੋਂ ਚਲਾਨ ਕਟਵਾ ਲਓ। ਤੁਹਾਨੂੰ ਬਹਿਸ ਕਰਨ ਦੀ ਜਿਹੜੀ ਪੁਲਿਸ ਅਧਿਕਾਰੀਆਂ ਦੇ ਨਾਲ ਕੋਈ ਜ਼ਰੂਰਤ ਨਹੀਂ ਹੈ, ਨਾ ਹੀ ਕਿਸੇ ਸਿਆਸੀ ਆਗੂ ਦਾ ਫੋਨ ਕਰਵਾਉਣ ਦੀ ਜ਼ਰੂਰਤ ਹੈ। ਆਪਣਾ ਤੁਸੀਂ ਡੀਟੀਓ ਆਫਿਸ ਜਾ ਕੇ ਉਸ ਚਲਾਨ ਨੂੰ ਬਿਨਾਂ ਪੈਸੇ ਦੇ ਕੇ ਜਿਹੜਾ Cancel ਕਰਵਾ ਸਕਦੇ ਹੋ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਭਾਰਤ ਸਰਕਾਰ ਦੁਆਰਾ ਵਹੀਕਲ ਐਕਟ ਦੇ ਮੁਤਾਬਿਕ ਪੰਦਰਾਂ ਦਿਨ ਦੇ ਅੰਦਰ ਅੰਦਰ ਆਪਣੇ ਜਿਹੜੇ ਦਸਤਾਵੇਜ਼ ਨੇ ਉਹ ਤੁਸੀਂ ਡੀਟੀਓ ਆਫਿਸ ਜਾ ਕੇ ਦਿਖਾ ਕੇ ਬਿਨਾਂ ਪੈਸੇ ਦਿੱਤੇ ਆਪਣਾ ਚਲਾਨ ਹੈ ਜਿਹੜਾ ਉਸ ਨੂੰ Cancel ਕਰਵਾ ਸਕਦੇ ਹੋ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਮੋਟਰ ਵਹੀਕਲ ਰੂਲ ਐਕਟ ਉੱਨੀ ਸੌ ਉਨਾਨਵੇਂ ਧਾਰਾ ਇੱਕ ਸੌ ਉਨਤਾਲੀ ਅਧੀਨ ਇਹ ਛੋਟ ਦਿੱਤੀ ਗਈ ਹੈ। ਪੰਦਰਾਂ ਦਿਨ ਦੇ ਅੰਦਰ ਅੰਦਰ ਜਿਹੜਾ ਤੁਸੀਂ ਅਜਿਹਾ ਕਰ ਸਕਦੇ ਹੋ, ਜੋ ਵਾਹਨ ਚਾਲਕਾਂ ਨੂੰ ਇਸ ਦੇ ਨਾਲ ਰਾਹਤ ਮਿਲ ਸਕੇ। ਜ਼ਿਕਰਯੋਗ ਹੈ ਕਿ ਅਕਸਰ ਵਾਹਨ ਚਾਲਕ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਨਾਲ ਚਲਾਨ ਕੱਟਣ ਨੂੰ ਲੈ ਕੇ ਉਲਝਦੇ ਰਹਿੰਦੇ ਨੇ ਜਾਂ ਫਿਰ ਆਪਣੇ ਅਹੁਦੇ ਜਾਂ ਸਿਆਸੀ ਲੀਡਰਾਂ ਦਾ ਰੋਹਬ ਝਾੜ ਕੇ ਪੁਲਿਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਨ੍ਹਾਂ ਦੀ ਕਈ ਵਾਰ ਸੋਸ਼ਲ ਮੀਡੀਆ ਤੇ ਵੀਡੀਓ ਹੈ ਜਿਹੜੀ ਉਹ ਵਾਇਰਲ ਹੋ ਜਾਂਦੀ ਹੈ ਅਤੇ ਲੋਕ ਤਮਾਸ਼ਾ ਖੜ ਕੇ ਵੇਖਦੇ ਰਹਿੰਦੇ ਨੇ। ਅਜਿਹਾ ਵਰਤਾਰਾ ਜਿੱਥੇ ਵਾਹਨ ਚਾਲਕਾਂ ਦਾ ਸਮਾਂ ਅਤੇ ਛਵੀ ਖਰਾਬ ਕਰਦਾ, ਉੱਥੇ ਹੀ ਭਾਰਤ ਸਰਕਾਰ ਵੱਲੋਂ ਬਣਾਏ ਗਏ ਕਾਨੂੰਨ ਦੀ ਪਾਲਣਾ ਕਰਨ ਨਾਲ ਤੁਸੀਂ ਬਾਇੱਜ਼ਤ ਸਨਮਾਨ ਦੇ ਹੱਕਦਾਰ ਜਿਹੜਾ ਉਹ ਹੋ ਸਕਦੇ ਹੋ। ਤਾਂ ਇੱਥੇ ਦੱਸਣਯੋਗ ਹੈ ਕਿ ਵਾਹਨ ਚਾਲਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ, ਜਿਵੇਂ ਸੀਟ ਬੈਲਟ, ਕਾਲੀ film, red light jump, limited speed, ਸ਼ਰਾਬ ਪੀ ਕੇ ਵਾਹਨ ਚਲਾਉਣ ਆਦਿ ਦੇ ਨਾਲ ਨਾਲ ਪੁਲਿਸ ਵੱਲੋਂ ਕੀਤੇ ਇਸ਼ਾਰਿਆਂ ਦੀ ਪਾਲਣਾ ਕਰਨਾ ਵੀ ਜਿਹੜਾ ਉਹ ਬਹੁਤ ਜ਼ਰੂਰੀ ਹੈ। ਪੁਲਿਸ ਪ੍ਰਸ਼ਾਸਨ ਜਨਤਾ ਦੀ ਸੇਵਕ ਹੈ ਅਤੇ ਆਪਣੀ ਡਿਊਟੀ ਬਾਖੂਬੀ ਦੇ ਨਾਲ ਇਸ ਤਰੀਕੇ ਨਿਭਾਉਂਦੀ ਹੈ ਕਿ ਲੋਕ ਸੁਰੱਖਿਅਤ ਰਹਿਣ, ਕੋਈ ਵੀ ਹਾਦਸਾ ਨਾ ਵਾਪਰੇ ਅਤੇ ਟ੍ਰੈਫਿਕ ਦੇ ਵਿੱਚ ਵਿਘਨ ਨਾ ਪਵੇ। ਇਸ ਲਈ ਵਾਹਨ ਚਾਲਕਾਂ ਨੂੰ ਵੀ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦੇ ਕੇ ਇੱਕ ਚੰਗੇ ਡਰਾਈਵਰ ਅਤੇ ਚੰਗੇ ਨਾਗਰਿਕ ਬਣਨ ਦਾ ਸਬੂਤ ਜਿਹੜਾ ਉਹ ਦੇਣਾ ਚਾਹੀਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਭਾਰਤ ਸਰਕਾਰ ਦੇ ਮੋਟਰ ਵਹੀਕਲ ਐਕਟ ਉੱਨੀ ਸੌ ਉਨਾਨਵੇਂ ਧਾਰਾ ਇੱਕ ਸੌ ਉਨਤਾਲੀ ਦੇ ਤਹਿਤ ਤੁਸੀਂ ਕੱਟੇ ਗਏ ਚਲਾਨ ਨੂੰ ਪੰਦਰਾਂ ਦਿਨ ਦੇ ਅੰਦਰ ਅੰਦਰ ਡੀਟੀਓ ਆਫਿਸ ਜਾ ਕੇ ਆਪਣੇ ਦਸਤਾਵੇਜ਼ ਦਿਖਾ ਕੇ ਬਿਨਾਂ ਪੈਸੇ ਦੇ ਕੇ ਉਸ ਨੂੰ Cancel ਜਿਹੜਾ ਤੁਸੀਂ ਕਰਵਾ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਵਾਹਨ ਦੇ ਉੱਤੇ ਕਿਤੇ ਬਾਹਰ ਜਾਂਦੇ ਹੋ ਤਾਂ ਤੁਹਾਡੇ ਕੋਲ ਜਿਹੜੇ ਦਸਤਾਵੇਜ਼ ਨੇ ਉਹ ਨਹੀਂ ਨੇ, ਨਾ ਹੀ ਤੁਹਾਡੇ ਕੋਲ ਜਿਹੜੀ ਆ ਉਹਨਾਂ ਦੀ ਫੋਟੋ ਖਿੱਚੀ ਹੋਈ ਆ, ਜਿਵੇਂ ਕਿ ਡਰਾਈਵਿੰਗ ਲਾਇਸੈਂਸ ਹੋ ਗਿਆ, ਵਾਹਨ ਦੀ ਆਰਸੀ ਹੋ ਗਈ, ਪੋਲਿਊਸ਼ਨ ਹੋ ਗਿਆ ਤੇ ਇੰਸ਼ੋਰੈਂਸ ਹੋ ਗਈ, ਤਾਂ ਤੁਸੀਂ ਚੁੱਪਚਾਪ ਜਿਹੜੇ ਉੱਥੇ ਅਧਿਕਾਰੀ ਨੇ ਤੁਹਾਨੂੰ ਰੋਕ ਲੈਂਦੇ ਨੇ, ਉਹਨਾਂ ਦੇ ਕੋਲੋਂ ਚਲਾਨ ਕਟਵਾ ਲਓ।
ਤੁਹਾਨੂੰ ਬਹਿਸ ਕਰਨ ਦੀ ਜਿਹੜੀ ਪੁਲਿਸ ਅਧਿਕਾਰੀਆਂ ਦੇ ਨਾਲ ਕੋਈ ਜ਼ਰੂਰਤ ਨਹੀਂ ਹੈ, ਨਾ ਹੀ ਕਿਸੇ ਸਿਆਸੀ ਆਗੂ ਦਾ ਫੋਨ ਕਰਵਾਉਣ ਦੀ ਜ਼ਰੂਰਤ ਹੈ। ਆਪਣਾ ਤੁਸੀਂ ਡੀਟੀਓ ਆਫਿਸ ਜਾ ਕੇ ਉਸ ਚਲਾਨ ਨੂੰ ਬਿਨਾਂ ਪੈਸੇ ਦੇ ਕੇ ਜਿਹੜਾ Cancel ਕਰਵਾ ਸਕਦੇ ਹੋ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਭਾਰਤ ਸਰਕਾਰ ਦੁਆਰਾ ਵਹੀਕਲ ਐਕਟ ਦੇ ਮੁਤਾਬਿਕ ਪੰਦਰਾਂ ਦਿਨ ਦੇ ਅੰਦਰ ਅੰਦਰ ਆਪਣੇ ਜਿਹੜੇ ਦਸਤਾਵੇਜ਼ ਨੇ ਉਹ ਤੁਸੀਂ ਡੀਟੀਓ ਆਫਿਸ ਜਾ ਕੇ ਦਿਖਾ ਕੇ ਬਿਨਾਂ ਪੈਸੇ ਦਿੱਤੇ ਆਪਣਾ ਚਲਾਨ ਹੈ ਜਿਹੜਾ ਉਸ ਨੂੰ Cancel ਕਰਵਾ ਸਕਦੇ ਹੋ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਮੋਟਰ ਵਹੀਕਲ ਰੂਲ ਐਕਟ ਉੱਨੀ ਸੌ ਉਨਾਨਵੇਂ ਧਾਰਾ ਇੱਕ ਸੌ ਉਨਤਾਲੀ ਅਧੀਨ ਇਹ ਛੋਟ ਦਿੱਤੀ ਗਈ ਹੈ। ਪੰਦਰਾਂ ਦਿਨ ਦੇ ਅੰਦਰ ਅੰਦਰ ਜਿਹੜਾ ਤੁਸੀਂ ਅਜਿਹਾ ਕਰ ਸਕਦੇ ਹੋ, ਜੋ ਵਾਹਨ ਚਾਲਕਾਂ ਨੂੰ ਇਸ ਦੇ ਨਾਲ ਰਾਹਤ ਮਿਲ ਸਕੇ। ਜ਼ਿਕਰਯੋਗ ਹੈ ਕਿ ਅਕਸਰ ਵਾਹਨ ਚਾਲਕ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਨਾਲ ਚਲਾਨ ਕੱਟਣ ਨੂੰ ਲੈ ਕੇ ਉਲਝਦੇ ਰਹਿੰਦੇ ਨੇ ਜਾਂ ਫਿਰ ਆਪਣੇ ਅਹੁਦੇ ਜਾਂ ਸਿਆਸੀ ਲੀਡਰਾਂ ਦਾ ਰੋਹਬ ਝਾੜ ਕੇ ਪੁਲਿਸ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਨ੍ਹਾਂ ਦੀ ਕਈ ਵਾਰ ਸੋਸ਼ਲ ਮੀਡੀਆ ਤੇ ਵੀਡੀਓ ਹੈ ਜਿਹੜੀ ਉਹ ਵਾਇਰਲ ਹੋ ਜਾਂਦੀ ਹੈ ਅਤੇ ਲੋਕ ਤਮਾਸ਼ਾ ਖੜ ਕੇ ਵੇਖਦੇ ਰਹਿੰਦੇ ਨੇ। ਅਜਿਹਾ ਵਰਤਾਰਾ ਜਿੱਥੇ ਵਾਹਨ ਚਾਲਕਾਂ ਦਾ ਸਮਾਂ ਅਤੇ ਛਵੀ ਖਰਾਬ ਕਰਦਾ, ਉੱਥੇ ਹੀ ਭਾਰਤ ਸਰਕਾਰ ਵੱਲੋਂ ਬਣਾਏ ਗਏ ਕਾਨੂੰਨ ਦੀ ਪਾਲਣਾ ਕਰਨ ਨਾਲ ਤੁਸੀਂ ਬਾਇੱਜ਼ਤ ਸਨਮਾਨ ਦੇ ਹੱਕਦਾਰ ਜਿਹੜਾ ਉਹ ਹੋ ਸਕਦੇ ਹੋ। ਤਾਂ ਇੱਥੇ ਦੱਸਣਯੋਗ ਹੈ ਕਿ ਵਾਹਨ ਚਾਲਕਾਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਬਹੁਤ ਜ਼ਰੂਰੀ ਹੈ, ਜਿਵੇਂ ਸੀਟ ਬੈਲਟ, ਕਾਲੀ film, red light jump, limited speed, ਸ਼ਰਾਬ ਪੀ ਕੇ ਵਾਹਨ ਚਲਾਉਣ ਆਦਿ ਦੇ ਨਾਲ ਨਾਲ ਪੁਲਿਸ ਵੱਲੋਂ ਕੀਤੇ ਇਸ਼ਾਰਿਆਂ ਦੀ ਪਾਲਣਾ ਕਰਨਾ ਵੀ ਜਿਹੜਾ ਉਹ ਬਹੁਤ ਜ਼ਰੂਰੀ ਹੈ। ਪੁਲਿਸ ਪ੍ਰਸ਼ਾਸਨ ਜਨਤਾ ਦੀ ਸੇਵਕ ਹੈ ਅਤੇ ਆਪਣੀ ਡਿਊਟੀ ਬਾਖੂਬੀ ਦੇ ਨਾਲ ਇਸ ਤਰੀਕੇ ਨਿਭਾਉਂਦੀ ਹੈ ਕਿ ਲੋਕ ਸੁਰੱਖਿਅਤ ਰਹਿਣ, ਕੋਈ ਵੀ ਹਾਦਸਾ ਨਾ ਵਾਪਰੇ ਅਤੇ ਟ੍ਰੈਫਿਕ ਦੇ ਵਿੱਚ ਵਿਘਨ ਨਾ ਪਵੇ। ਇਸ ਲਈ ਵਾਹਨ ਚਾਲਕਾਂ ਨੂੰ ਵੀ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦੇ ਕੇ ਇੱਕ ਚੰਗੇ ਡਰਾਈਵਰ ਅਤੇ ਚੰਗੇ ਨਾਗਰਿਕ ਬਣਨ ਦਾ ਸਬੂਤ ਜਿਹੜਾ ਉਹ ਦੇਣਾ ਚਾਹੀਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਭਾਰਤ ਸਰਕਾਰ ਦੇ ਮੋਟਰ ਵਹੀਕਲ ਐਕਟ ਉੱਨੀ ਸੌ ਉਨਾਨਵੇਂ ਧਾਰਾ ਇੱਕ ਸੌ ਉਨਤਾਲੀ ਦੇ ਤਹਿਤ ਤੁਸੀਂ ਕੱਟੇ ਗਏ ਚਲਾਨ ਨੂੰ ਪੰਦਰਾਂ ਦਿਨ ਦੇ ਅੰਦਰ ਅੰਦਰ ਡੀਟੀਓ ਆਫਿਸ ਜਾ ਕੇ ਆਪਣੇ ਦਸਤਾਵੇਜ਼ ਦਿਖਾ ਕੇ ਬਿਨਾਂ ਪੈਸੇ ਦੇ ਕੇ ਉਸ ਨੂੰ Cancel ਜਿਹੜਾ ਤੁਸੀਂ ਕਰਵਾ ਸਕਦੇ ਹੋ। ਤਾਂ ਅਜਿਹੀਆਂ ਹੋਰ ਅਪਡੇਟ ਦੇਖਣ ਦੇ ਲਈ ਜੁੜੇ ਰਹੋ Riyasat News ਦੇ ਨਾਲ।